ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਮੰਤਰ ਲਿਖ ਕੇ ਤੁਸੀਂ ਆਪਣੇ ਗੱਦੇ ਦੇ ਥੱਲੇ ਰੱਖਣਾ ਹੈ, ਜਿਹਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ, ਹਰ ਸੁਪਨਾ ਪੂਰਾ ਹੋਵੇਗਾ, ਜੋ ਤੁਸੀਂ ਜ਼ਿੰਦਗੀ ਚਾਹੋਗੇ ਉਹੀ ਹਾਸਲ ਕਰੋਗੇ। ਨਾਲ ਹੀ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਸ਼ੇਅਰ ਕਰੂੰਗੀ, ਇਸ ਚੀਜ਼ ਦਾ ਤੁਹਾਨੂੰ ਮੈਂ ਪ੍ਰੂਫ ਵੀ ਦਊਂਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਨਾ, ਇਹ law of attraction ਦੇ ਨਾਲ ਸੰਬੰਧਿਤ ਹੈ। law of attraction ਦਾ ਇਸਤੇਮਾਲ ਆਪਾਂ ਆਪਣੀ ਸੋਚ ਨੂੰ ਪੋਜ਼ਿਟਿਵ ਕਰਨ ਵਾਸਤੇ ਕਰਦੇ ਹਾਂ ਤੇ ਨੈਗੇਟਿਵਿਟੀ ਨੂੰ ਖਤਮ ਕਰਨ ਵਾਸਤੇ ਕਰਦੇ ਹਾਂ। ਇਹ ਮੈਂ ਤੁਹਾਡੇ ਨਾਲ ਕਾਫੀ ਵਾਰ ਇਹ ਚੀਜ਼ ਅੱਗੇ ਵੀ ਸ਼ੇਅਰ ਕੀਤੀ ਆ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਮੈਂ ਗੱਲ ਕਰਦੀ ਆ ਆਪਣੀ, ਵੀ ਮੈਂ ਇਹ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੀ ਆ, ਠੀਕ ਹੈ। ਮੈਂ ਤੁਹਾਡੇ ਨਾਲ ਪਹਿਲਾਂ ਵੀ ਕਾਫੀ ਵਾਰ ਇਹ ਚੀਜ਼ ਸ਼ੇਅਰ ਕੀਤੀ ਆ ਵੀ ਮੈਨੂੰ ਬਹੁਤ ਜ਼ਿਆਦਾ ਮੇਰੇ ਅੰਦਰ ਵੀ ਨੈਗੇਟਿਵਿਟੀ ਸੀ, ਹਰ ਟਾਈਮ ਮੈਂ ਨੈਗੇਟਿਵ ਸੋਚਦੀ ਸੀ। ਮੈਂ ਪਹਿਲਾਂ ਵੀ ਕਾਫੀ ਵਾਰ ਇਹ ਚੀਜ਼ ਵੀ ਦੱਸੀ ਆ ਤੁਹਾਨੂੰ ਵੀ ਮੈਂ ਆਪਣੀ ਜ਼ਿੰਦਗੀ 'ਚ ਦੋ ਬਦਲਾਵ ਕੀਤੇ ਸੀ। ਪਹਿਲਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਗੁਰਬਾਣੀ ਜਪਣਾ ਤੇ ਦੂਸਰਾ ਜਿਹੜਾ ਹੈਗਾ ਚੰਗੀਆਂ ਬੁੱਕਸ ਪੜ੍ਹਨੀਆਂ, positivity ਬਾਰੇ ਪੜ੍ਹਨੀਆਂ, ਆਪਣੀ ਸੋਚ ਨੂੰ ਪੋਜ਼ਿਟਿਵ ਕਰਨਾ, ਠੀਕ ਹੈ। ਹੁਣ ਮੈਂ ਕੀ ਕੀਤਾ ਸੀ, ਦੂਸਰਾ ਸਟੈਪ ਪਹਿਲਾਂ ਆਪਾਂ ਲੈਂਦੇ ਆ ਜਿਹੜਾ ਹੈਗਾ positivity ਦੇ ਬਾਰੇ, ਜਿਹੜਾ ਮੈਂ ਅੱਜ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਨਾ ਵੀ ਉਹ ਕਿਹੜਾ ਮੰਤਰ ਹੈ। ਮੈਂ ਇੱਕ ਕਾਪੀ ਲੈਤੀ, ਕਾਪੀ ਲੈ ਕੇ ਪੈਨ ਲੈਤਾ, ਉਹਦੇ 'ਚ 3 ਪੁਆਇੰਟ ਬਣਾ ਲਏ। ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਸ਼ੇਅਰ ਕੀਤਾ 369 ਇੱਕ ਤਰ੍ਹਾਂ ਦਾ ਹਨਾ ਵੀ ਇਸ ਟੈਕਨੀਕ ਹੈ ਇਹਨੂੰ ਲਿਖਣਾ। ਇਸ ਟੈਕਨੀਕ ਨੂੰ ਲਿਖਣ ਦੇ ਨਾਲ ਅਸੀਂ ਜ਼ਿੰਦਗੀ ਵਿੱਚ ਜੋ ਚਾਹੁੰਦੇ ਹਾਂ ਹਾਸਲ ਕਰ ਸਕਦੇ ਹਾਂ। ਹੁਣ ਸਭ ਤੋਂ ਵੱਡਾ ਕੁਐਸਚਨ ਇੱਥੇ ਇਹ ਆਉਂਦਾ ਵੀ ਇਹ ਕਿਵੇਂ ਕੰਮ ਕਰਦੀ ਹੈ, ਕੀ ਇਹ ਕੋਈ ਜਾਦੂ ਹੈ, ਕੀ ਇਹ ਕੋਈ ਟੋਣਾ ਹੈ ਜਾਂ ਕੋਈ ਵਹਿਮ ਹੈ? ਨਾ ਤਾਂ ਇਹ ਕੋਈ ਵਹਿਮ ਹੈ, ਨਾ ਇਹ ਕੋਈ ਜਾਦੂ ਜਾਂ ਟੋਣਾ ਹੈ, ਇਹ ਇੱਕ ਤਰ੍ਹਾਂ ਦੀ ਵਾਈਬਸ ਹੈ। ਦੇਖੋ, ਜਦੋਂ ਆਪਾਂ ਮੰਨ ਲਓ ਆਪਾਂ ਬਹੁਤ ਸਾਰਾ ਨੈਗੇਟਿਵ ਦਿਮਾਗ ਦੇ ਨੈਗੇਟਿਵ ਚੀਜ਼ਾਂ ਚੱਲ ਰਹੀਆਂ, ਅਸੀਂ ਬਹੁਤ ਜ਼ਿਆਦਾ ਉਦਾਸ ਬੈਠੇ ਹਾਂ ਹਨਾ, ਕੋਈ ਇਨਸਾਨ ਆਉਂਦਾ ਉਹ ਸਾਨੂੰ ਪੁੱਛਦਾ ਵੀ ਕੀ ਗੱਲ ਹੋਈ, ਆਪਾਂ ਉਹਦੇ ਨਾਲ ਆਪਣੀ ਗੱਲ ਸ਼ੇਅਰ ਕਰਦੇ ਹਾਂ, ਉਹ ਬੈਠਦਾ ਆਪਾਂ ਨੂੰ ਸੁਣਦਾ, ਉਸ ਤੋਂ ਬਾਅਦ ਉਹ ਕੁਛ ਗੱਲਾਂ ਕਹਿੰਦਾ, ਆਪਾਂ ਨੂੰ ਸਮਝਾਉਂਦਾ।
ਠੀਕ ਹੈ। ਉਹ ਵਰਡਸ ਬੋਲਦਾ, ਵਰਡਸ ਮਤਲਬ ਜਿਹੜੇ ਸ਼ਬਦਾਂ ਰਾਹੀਂ ਉਹ ਆਪਾਂ ਨੂੰ ਗੱਲ ਸਮਝਾ ਰਿਹਾ, ਉਹ ਵਰਡਸ ਹੀ ਹੁੰਦੇ ਨੇ, ਸ਼ਬਦ ਹੀ ਹੁੰਦੇ ਆ, ਹਨਾ। ਲੇਕਿਨ ਉਹ ਇੰਨੇ ਜ਼ਿਆਦਾ ਮਤਲਬ ਪਾਵਰਫੁਲ ਹੁੰਦੇ ਆ, ਇੰਨੇ ਜ਼ਿਆਦਾ ਸ਼ਕਤੀਸ਼ਾਲੀ ਹੁੰਦੇ ਨੇ ਉਹ ਵਰਡਸ ਕਿ ਉਹ ਜਦੋਂ ਸਾਡੇ ਕੰਨਾਂ ਦੇ ਵਿੱਚ ਪੈਂਦੇ ਨੇ, ਅਸੀਂ ਸੁਣਦੇ ਆ, ਤਾਂ ਸਾਨੂੰ ਅੰਦਰੋਂ ਮਹਿਸੂਸ ਹੁੰਦਾ ਵੀ ਸਾਡੀ ਜਿਹੜੀ ਐਨਰਜੀ ਆ ਉਹ ਬਿਲਡ ਅਪ ਹੋ ਰਹੀ ਆ ਤੇ ਅਸੀਂ ਪੋਜ਼ਿਟਿਵ ਹੋ ਰਹੇ ਆ, ਸਾਡਾ ਦਿਮਾਗ ਜਿਹੜਾ ਉਹ ਸ਼ਾਂਤ ਹੋ ਰਿਹਾ, ਨੈਗੇਟਿਵਿਟੀ ਸਾਡੇ ਦਿਮਾਗ ਚੋਂ ਨਿਕਲਦੀ ਜਾ ਰਹੀ ਹੈ। ਜਦੋਂ ਉਸ ਬੰਦੇ ਨਾਲ ਆਪਾਂ ਉਸ ਗੱਲ ਕਰਨ ਤੇ ਐਂਡ ਕਰ ਚੁੱਕਦੇ ਹਾਂ, ਜਦੋਂ ਆਪਾਂ ਉਹ ਗੱਲਬਾਤ ਸਮਾਪਤ ਹੋ ਜਾਂਦੀ ਹੈ, ਉਸ ਤੋਂ ਬਾਅਦ ਸਾਨੂੰ ਇੱਕ ਐ ਫੀਲ ਹੁੰਦਾ ਵੀ ਹਾਂ ਠੀਕ ਹੈ, ਹੁਣ ਮੈਂ ਕਰ ਸਕਦਾ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ, ਹੁਣ ਮੈਨੂੰ ਪੂਰਾ ਯਕੀਨ ਹੈ ਮੈਂ ਇਹਦੇ ਵਿੱਚ ਕਾਮਯਾਬ ਹੋ ਜਾਵਾਂਗਾ। ਇੱਦਾਂ ਹੁੰਦਾ ਨਾ ਆਪਾਂ ਨੂੰ। ਜਾਂ ਆਪਾਂ ਕਈ ਵਾਰੀ ਕੋਈ ਕਿਤਾਬ ਪੜ੍ਹ ਲੈਂਦੇ ਹਾਂ, ਕੋਈ ਸਟੋਰੀ ਜਾਂ ਕਹਾਣੀ ਪੜ੍ਹ ਲੈਂਦੇ ਹਾਂ, ਜਾਂ ਆਪਾਂ ਕੋਈ ਵੀਡੀਓ ਦੇਖ ਲੈਂਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਨੂੰ ਇੱਕ ਹੌਸਲਾ ਮਿਲਦਾ, ਇੱਕ ਨਾ ਆਪਾਂ ਨੂੰ ਐਨਰਜੀ ਮਿਲਦੀ ਹੈ ਜਿਹੜੀ ਸਾਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਦੀ ਹੈ। ਠੀਕ ਉਸੇ ਤਰੀਕੇ ਨਾਲ ਜਿਹੜੀ ਇਹ ਟੈਕਨੀਕ ਆ ਇਹ ਕੰਮ ਕਰਦੀ ਆ। ਜਦੋਂ ਆਪਾਂ 369 ਮਤਲਬ ਸਵੇਰੇ 3 ਵਾਰੀ ਆਪਾਂ ਇੱਕੋ ਲਾਈਨ ਨੂੰ ਲਿਖਣਾ, ਠੀਕ ਹੈ। ਕੋਈ ਵੀ ਕਿਸੇ ਵੀ ਸੰਬੰਧਿਤ ਆਪਣੀ ਮਨੋਕਾਮਨਾ ਹੋ ਸਕਦੀ ਹੈ, ਤੁਹਾਡੀ ਸਟੱਡੀ ਨੂੰ ਲੈ ਕੇ ਹੋ ਸਕਦੀ ਹੈ, ਤੁਹਾਡੀ ਮੈਰਿਜ ਨੂੰ ਲੈ ਕੇ ਹੋ ਸਕਦੀ ਹੈ, ਤੁਹਾਡੀ ਜੌਬ ਨੂੰ ਲੈ ਕੇ ਹੋ ਸਕਦੀ ਹੈ, ਜਾਂ ਤੁਹਾਡੇ ਬਿਜ਼ਨਸ ਨੂੰ ਲੈ ਕੇ ਹੋ ਸਕਦੀ ਹੈ। ਕੋਈ ਵੀ ਤੁਹਾਡੀ ਮਨੋਕਾਮਨਾ ਹੋ ਸਕਦੀ ਹੈ, ਕੋਈ ਤੁਹਾਡੀ ਖੁਆਹਿਸ਼ ਹੋ ਸਕਦੀ ਹੈ, ਕੋਈ ਤੁਹਾਡਾ ਸੁਪਨਾ ਹੋ ਸਕਦਾ, ਸੁਪਨਾ ਕੋਈ ਘਰ ਦਾ ਹੋ ਸਕਦਾ ਹੈ, ਸੋਹਣਾ ਘਰ ਬਣ ਜੇ, ਗੱਡੀ ਦਾ ਹੋ ਸਕਦਾ ਹੈ, ਜਾਂ ਤੁਸੀਂ ਸੋਚਦੇ ਹੋਵੋਗੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਜਾਂ ਤੁਹਾਡੀ ਸਿਹਤ ਨੂੰ ਲੈ ਕੇ ਹੋ ਸਕਦਾ ਹੈ ਨਾ, ਜਾਂ ਤੁਹਾਡੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਹੋ ਸਕਦਾ, ਕੋਈ ਵੀ ਚੀਜ਼ ਹੋ ਸਕਦੀ ਹੈ। ਉਹ ਇੱਕ ਲਾਈਨ ਤੁਸੀਂ ਵਧੀਆ ਤਰੀਕੇ ਨਾਲ ਲਿਖ ਲਓ, ਪੋਜ਼ਿਟਿਵ ਤਰੀਕੇ ਨਾਲ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਉਸੇ ਲਾਈਨ ਨੂੰ ਦੁਬਾਰਾ ਲਿਖਣਾ ਨੰਬਰ 2 ਪੁਆਇੰਟ ਦੇ ਵਿੱਚ, ਪਹਿਲਾ ਪੁਆਇੰਟ, ਦੂਜਾ ਪੁਆਇੰਟ, ਤੀਜਾ ਪੁਆਇੰਟ, 3 ਪੁਆਇੰਟ ਬਣਾ ਲੈਣੇ ਆ। ਉੱਪਰ ਲਿਖ ਲੈਣਾ 3 ਟਾਈਮਸ ਤੇ ਤੁਸੀਂ ਤਿੰਨੋਂ ਵਾਰੀ ਉਹ ਚੀਜ਼ ਨੂੰ ਬਾਰ-ਬਾਰ ਬੋਲ ਕੇ ਲਿਖਣਾ। ਹੁਣ ਤੁਸੀਂ ਸੋਚੋਗੇ ਵੀ ਉਹਦੇ ਨਾਲ ਕੀ ਹੋਵੇਗਾ। ਜਦੋਂ ਆਪਾਂ ਕੋਈ ਵੀ ਚੀਜ਼ ਬਾਰ-ਬਾਰ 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 ਬੋਲਦੇ ਆ ਨਾ, ਤਾਂ ਜਿਹੜਾ ਸਾਡਾ ਚੇਤਨ ਮਨ ਹੈ ਉਹ ਉਸ ਚੀਜ਼ ਨੂੰ ਸੁਣ ਰਿਹਾ ਹੁੰਦਾ, ਠੀਕ ਹੈ। ਚੇਤਨ ਮਨ ਸੁਣਦਾ ਹੈ, ਉਹ ਸੁਣ ਕੇ ਜਦੋਂ ਆਪਾਂ ਬਾਰ-ਬਾਰ ਉਹ ਕੋਈ ਚੀਜ਼ ਬੋਲਦੇ ਆ ਨਾ, ਤਾਂ ਫਿਰ ਜਦੋਂ ਬਾਰ-ਬਾਰ ਉਹ ਚੀਜ਼ ਨੂੰ ਕੈਚ ਹੋ ਰਹੀ ਆ ਤਾਂ ਉਹ ਅੱਗੇ ਅਵਚੇਤਨ ਮਨ ਨੂੰ ਉਸ ਚੀਜ਼ ਦਾ ਮੈਸੇਜ ਭੇਜਦਾ, ਠੀਕ ਹੈ। ਇਸੇ ਤਰੀਕੇ ਨਾਲ ਜਿਹੜੀ ਸਾਡੀ ਆਪਣੀ ਦਿਮਾਗੀ ਜਿਹੜੀ ਕੰਡੀਸ਼ਨ ਆ ਇੰਪਰੂਵ ਹੁੰਦੀ ਆ, ਇਸੇ ਨਾਲ ਸਾਡੀ ਨੈਗੇਟਿਵ ਜਿਹੜੀ ਸੋਚ ਆ ਖਤਮ ਹੁੰਦੀ ਆ, ਸਾਨੂੰ positivity ਸਾਡੇ ਅੰਦਰ ਵੱਧਦੀ ਆ, ਅਸੀਂ ਪੋਜ਼ਿਟਿਵ ਸੋਚ ਸੋਚਣਾ ਸ਼ੁਰੂ ਕਰਦੇ ਆ, positivevibes ਵੱਧਦੀਆਂ ਨੇ ਸਾਡੇ ਆਲੇ ਦੁਆਲੇ, ਸਾਡੇ ਦਿਮਾਗ ਦੇ ਵਿੱਚ ਸਾਨੂੰ ਇੱਕ ਅਲੱਗ ਜਿਹਾ ਜੋਸ਼ ਮਹਿਸੂਸ ਹੁੰਦਾ, ਐਨਰਜੀ ਮਹਿਸੂਸ ਹੁੰਦੀ ਆ, ਠੀਕ ਹੈ ਜੀ। 3 ਵਾਰੀ ਤੁਸੀਂ ਸਵੇਰੇ ਲਿਖ ਲਿਆ, 3 ਵਾਰੀ ਜਿਹੜਾ 6 ਵਾਰੀ ਤੁਸੀਂ ਦੁਪਹਿਰੇ ਲਿਖਣਾ, ਫਿਰ ਉੱਥੇ ਉੱਪਰ ਲਿਖ ਲੈਣਾ 6 ਟਾਈਮਸ, ਠੀਕ ਹੈ। ਤੇ 6 ਵਾਰੀ ਤੁਸੀਂ ਉਹਨੂੰ ਲਿਖਣਾ, 6 ਪੁਆਇੰਟ ਬਣਾ ਲੈਣਾ, 1, 2, 3, 4, 5, 6। ਤੇ ਪਹਿਲੀ ਲਾਈਨ ਦੇ ਵਿੱਚ ਸੇਮ ਉਹੀ ਚੀਜ਼ ਲਿਖਣੀ ਆ ਜਿਹੜੀ ਸਵੇਰੇ ਤੁਸੀਂ 3 ਵਾਰੀ ਲਿਖੀ ਆ, ਫਿਰ ਉਹਨੂੰ ਦੂਜੀ ਲਾਈਨ 'ਚ ਵੀ ਸੇਮ ਉਦਾਂ ਹੀ ਲਿਖਣਾ, ਤੀਜੀ 'ਚ, ਫਿਰ ਚੌਥੀ 'ਚ, ਫਿਰ ਪੰਜਵੀਂ 'ਚ, ਫਿਰ ਛੇਵੀਂ 'ਚ। ਯਾਨੀ 6 ਵਾਰੀ ਤੁਸੀਂ ਲਿਖਣਾ ਦੁਪਹਿਰ ਦੇ ਟਾਈਮ, 3 ਵਾਰੀ ਤੁਸੀਂ ਸਵੇਰ ਦੇ ਟਾਈਮ, 6 ਵਾਰੀ ਤੁਸੀਂ ਦੁਪਹਿਰ ਦੇ ਟਾਈਮ। ਉਸ ਤੋਂ ਬਾਅਦ ਰਾਤ ਨੂੰ ਤੁਸੀਂ ਲਿਖਣਾ 9 ਵਾਰੀ। ਦੇਖੋ ਆ ਗਿਆ ਨਾ 3 6 9, ਹਨਾ, 3 ਵਾਰੀ ਸਵੇਰੇ, 6 ਵਾਰੀ ਦੁਪਹਿਰੇ, 9 ਵਾਰੀ ਰਾਤ ਨੂੰ, ਠੀਕ ਹੈ। ਤੇ ਤੁਸੀਂ ਇਹਨੂੰ ਲਿਖ ਕੇ ਨਾ ਆਪਣੇ ਗੱਦੇ ਦੇ ਥੱਲੇ ਰੱਖ ਲਓ। ਹੁਣ ਤੁਸੀਂ ਸੋਚੋਗੇ ਕਿਉਂ? ਕਿਉਂਕਿ ਤੁਸੀਂ ਸਵੇਰੇ ਉੱਠ ਕੇ ਫਿਰ ਇਸ ਨੂੰ ਲਿਖਣਾਗਾ, ਤਾਂ ਤੁਹਾਡੇ ਇਹ ਬੈੱਡ ਤੇ ਉਤਰਨ ਤੋਂ ਪਹਿਲਾਂ ਮਤਲਬ ਤੁਸੀਂ ਇਹਨੂੰ ਲਿਖਣਾਗਾ, ਠੀਕ ਹੈ। ਤੁਸੀਂ ਸਵੇਰੇ ਫਿਰ ਕਾਪੀ ਚੱਕਿਓ ਆਪਦੇ, ਜੇ ਤੁਹਾਡੇ ਕੋਲ ਕੋਈ ਟੇਬਲ ਆ ਉਹ 'ਤੇ ਵੀ ਰੱਖ ਸਕਦੇ ਹੋ, ਨਹੀਂ ਗੱਦੇ ਦੇ ਥੱਲੇ ਰੱਖ ਲਓ, ਸਿਰਹਾਣੇ ਥੱਲੇ ਰੱਖ ਲਓ, ਠੀਕ ਹੈ। ਕਾਪੀ ਨੂੰ ਚੱਕੋ ਦੁਬਾਰਾ, ਫਿਰ ਸਵੇਰੇ ਉੱਠਣ ਸਾਰ ਤੁਸੀਂ ਇਹਨੂੰ ਲਿਖੋ। ਰਾਤ ਨੂੰ ਪੈਣ ਵੇਲੇ ਲਿਖਣਾ ਹੈ, ਦੁਪਹਿਰੇ ਲਿਖਣਾ, ਸਵੇਰੇ ਲਿਖਣਾ। ਸਵੇਰੇ ਅੰਮ੍ਰਿਤ ਵੇਲੇ ਉੱਠਣ ਸਾਰ, ਰਾਤ ਨੂੰ ਸੌਣ ਤੋਂ ਪਹਿਲਾਂ, ਤੇ ਦੁਪਹਿਰੇ ਦਿਨ ਦੇ ਟਾਈਮ ਤੁਸੀਂ 1 ਵਜੇ, 2 ਵਜੇ, 3 ਵਜੇ ਇੱਕ ਟਾਈਮ ਰੱਖ ਲਿਓ ਡੇਲੀ, ਉਸੇ ਟਾਈਮ ਦੁਪਹਿਰੇ ਤੁਸੀਂ ਲਿਖ ਸਕਦੇ ਹੋ। ਹੁਣ ਇਹ ਤਾਂ ਕੰਮ ਹੋ ਗਿਆ ਲਿਖਣ ਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਵਿਜ਼ੂਅਲਾਈਜ਼ ਕਰਨਾ। ਵਿਜ਼ੂਅਲਾਈਜੇਸ਼ਨ ਕਿਵੇਂ ਕਰਨੀ ਆ? ਮਤਲਬ ਤੁਸੀਂ ਅੱਖਾਂ ਬੰਦ ਕਰ ਲੈਣੀਆਂ, ਮਨ ਸ਼ਾਂਤ ਕਰ ਲੈਣਾ, ਹਨਾ। ਜਿਵੇਂ ਯੋਗਾ ਨਹੀਂ ਕਰਦੇ ਹੁੰਦੇ, ਟੀਵੀ 'ਚ ਆਪਾਂ ਦੇਖੇ ਹੁੰਦੇ ਆ ਵੀ ਚੌਂਕੜੀ ਮਾਰੀ ਹੁੰਦੀ, ਅੱਖਾਂ ਬੰਦ ਕਰੀਆਂ ਹੁੰਦੀਆਂ, ਬਿਲਕੁਲ ਐ ਸਿੱਧੇ ਬੈਠੇ ਹੁੰਦੇ ਆ, ਰੀੜ੍ਹ ਦੀ ਹੱਡੀ ਉਹਨਾਂ ਨੇ ਸਿੱਧੀ ਕੀਤੀ ਹੁੰਦੀ, ਬੜੇ ਸ਼ਾਂਤ ਬੈਠੇ ਹੁੰਦੇ ਆ। ਠੀਕ ਉਸੇ ਤਰੀਕੇ ਉਸੇ ਪੋਜੀਸ਼ਨ ਦੇ ਵਿੱਚ ਤੁਸੀਂ ਬੈਠ ਜਾਣਾ। ਉਸ ਤੋਂ ਬਾਅਦ ਬੈਠਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਜੋ ਲਿਖਿਆ, ਜਿਹੜੀ ਚੀਜ਼ ਲਿਖੀ ਆ ਨਾ, ਉਹਨੂੰ ਤੁਸੀਂ ਰਿਪੀਟ ਕਰਨਾ, ਆਪਦੇ ਮਨ ਦੇ ਵਿੱਚ ਸੋਚਣਾ, ਵਿਜ਼ੂਅਲਾਈਜ਼ ਕਰਨਾ। ਮਤਲਬ ਤੁਸੀਂ ਮੰਨ ਲਓ ਤੁਸੀਂ ਘਰ ਬਾਰੇ ਲਿਖਿਆ, ਤੁਸੀਂ ਕਹਿੰਦੇ ਹੋ ਮੇਰਾ ਘਰ ਬਹੁਤ ਸੋਹਣਾ, ਮੈਂ ਘਰ ਬਣਾ ਲਿਆ ਹੈ, ਮੈਂ ਬਹੁਤ ਹੀ ਜ਼ਿਆਦਾ ਸੋਹਣਾ ਘਰ ਬਣਾ ਲਿਆ ਹੈ, ਠੀਕ ਹੈ। ਐਗਜ਼ਾਮਪਲ ਦੇ ਤੌਰ ਤੇ ਦੱਸ ਰਹੀ ਹਾਂ। ਹੁਣ ਤੁਸੀਂ ਆਪਣੀ ਅੱਖਾਂ ਬੰਦ ਕਰੀਆਂ ਤਾਂ ਤੁਸੀਂ ਉਹ ਸੋਹਣਾ ਘਰ ਅੱਖਾਂ ਬੰਦ ਕਰਕੇ ਦੇਖਣਾ, ਵਿਜ਼ੂਅਲਾਈਜ਼ ਕਰਨਾ ਉਸ ਚੀਜ਼ ਨੂੰ। ਹੁਣ ਤੁਸੀਂ ਸੋਚੋਗੇ ਵੀ ਇਹ ਤਾਂ ਹੋ ਹੀ ਨਹੀਂ ਪਾ ਰਿਹਾ, ਜਾਂ ਕਈਆਂ ਤੋਂ ਇਹ ਚੀਜ਼ ਨਹੀਂ ਹੁੰਦੀ, ਵਿਜ਼ੂਅਲਾਈਜੇਸ਼ਨ ਕਰਨ ਦੇ ਵਿੱਚ ਪ੍ਰੋਬਲਮ ਹੁੰਦੀ ਹੈ। ਤਾਂ ਇਹਦਾ ਸਭ ਤੋਂ ਬੈਸਟ ਤਰੀਕਾ ਤੁਹਾਨੂੰ ਦੱਸਣ ਜਾ ਰਹੀ ਹਾਂ ਮੈਂ ਵੀ ਕਿਵੇਂ ਤੁਸੀਂ ਉਹਨੂੰ ਕਰ ਸਕਦੇ ਹੋ। ਤੁਹਾਡੇ ਨੇੜੇ ਤੇੜੇ ਕੋਈ ਵੀ ਤੁਹਾਡੇ ਕਰੀਬੀ ਦਾ, ਰਿਸ਼ਤੇਦਾਰ ਦਾ ਕੋਈ ਘਰ ਹੋਊ ਜਿਹੜਾ ਤੁਹਾਨੂੰ ਪਸੰਦ ਹੋਊ, ਹੁੰਦਾ ਹੈ ਨਾ ਕਈ ਵਾਰੀ ਰਿਸ਼ਤੇਦਾਰੀ 'ਚ ਕਿਸੇ ਦਾ ਆਪਾਂ ਨੂੰ ਘਰ ਪਸੰਦ ਹੁੰਦਾ ਵੀ ਹਾਂ ਮੇਰਾ ਵੀ ਇੱਦਾਂ ਦਾ ਘਰ ਹੋਵੇ, ਤਾਂ ਤੁਸੀਂ ਉਹਨਾਂ ਦੇ ਘਰੇ ਜਾਓ, ਉਹਨਾਂ ਦਾ ਘਰ ਚੰਗੀ ਤਰ੍ਹਾਂ ਘੁੰਮ ਫਿਰ ਕੇ ਅੰਦਰੋਂ ਦੇਖੋ, ਉਹ ਇੱਕ ਤਰ੍ਹਾਂ ਦੀ ਤਸਵੀਰ ਤੁਹਾਡੇ ਦਿਮਾਗ ਵਿੱਚ ਬਣ ਜੂਗੀ, ਠੀਕ ਹੈ। ਇੱਕ ਇਮੇਜ ਕ੍ਰੀਏਟ ਹੋ ਜੂਗੀ ਤੁਹਾਡੇ ਦਿਮਾਗ ਦੇ ਵਿੱਚ, ਤੁਸੀਂ ਉਹਦੇ ਅੰਦਰ ਘੁੰਮ ਰਹੇ ਹੋ, ਤੁਸੀਂ ਦੇਖ ਰਹੇ ਹੋ ਉਹਨੂੰ, ਹਨਾ, ਤਾਂ ਉਸੇ ਤਰੀਕੇ ਨਾਲ ਤੁਹਾਡੇ ਅੰਦਰ ਉਹ ਚੀਜ਼ ਛਪਦੀ ਜਾਊਗੀ। ਤੁਹਾਨੂੰ ਉੱਥੇ ਜਦੋਂ ਉਹਨੂੰ ਦੇਖ ਰਹੇ ਹੋ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਉਸ ਘਰ ਦੇ ਅੰਦਰ ਦੀ ਖੁਸ਼ਬੂ ਕਿੱਦਾਂ ਦੀ ਆ ਰਹੀ ਹੈ, ਤੁਹਾਨੂੰ ਕਿੰਨੀ ਕੁ, ਜਦੋਂ ਤੁਸੀਂ ਇਹ ਮੰਨ ਲਓ ਵੀ ਉਹ ਘਰ ਤੁਹਾਡਾ ਹੈ ਤਾਂ ਤੁਹਾਨੂੰ ਕਿੱਦਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਉਹਨੂੰ ਦੇਖਦੇ ਹੋਏ, ਠੀਕ ਹੈ। ਇੱਧਰ ਉੱਧਰ ਚੰਗੀ ਤਰ੍ਹਾਂ ਦੇਖਣਾ ਉਸ ਚੀਜ਼ ਨੂੰ, ਠੀਕ ਹੈ। ਉਹੀ ਚੀਜ਼ ਫਿਰ ਤੁਸੀਂ ਜਦੋਂ ਵਿਜ਼ੂਅਲਾਈਜੇਸ਼ਨ ਕਰਨੀ ਆ, ਹੁਣ ਤੁਸੀਂ ਦੇਖ ਤਾਂ ਚੁੱਕੇ ਹੋ ਉਹਨੂੰ ਘਰ ਨੂੰ, ਹਨਾ, ਵੀ ਕਿਵੇਂ ਦਾ ਮਹਿਸੂਸ ਹੁੰਦਾ ਹੈ, ਕਿੱਦਾਂ ਦਾ ਉਹਦਾ ਰੰਗ ਹੈ, ਕਿੱਦਾਂ ਦਾ ਉਹਦੇ ਅੰਦਰ ਫਰਨੀਚਰ ਲੱਗਿਆ ਹੋਇਆ, ਕਿਵੇਂ ਦਾ ਉਹਦੇ ਅੰਦਰ ਖੜ੍ਹ ਕੇ ਤੁਹਾਨੂੰ ਲੱਗਦਾ ਹੈ, ਕਿੱਦਾਂ ਦੀ ਉਹਦੇ ਅੰਦਰ ਖੁਸ਼ਬੂ ਹੈ।
ਠੀਕ ਉਹੀ ਚੀਜ਼ ਤੁਸੀਂ ਵਿਜ਼ੂਅਲਾਈਜੇਸ਼ਨ ਦੇ ਵਿੱਚ ਜਦੋਂ ਅੱਖਾਂ ਬੰਦ ਕਰਕੇ ਬੈਠੇ ਹੋ, ਮਨ ਸ਼ਾਂਤ ਹੈ, ਉਹ ਚੀਜ਼ਾਂ ਦੁਬਾਰਾ ਦੇਖਣੀਆਂ ਬੰਦ ਅੱਖਾਂ ਨਾਲ। ਜਿਵੇਂ ਤੁਸੀਂ ਉਸ ਘਰ ਦੇ ਵਿੱਚ ਖੜੇ ਹੋ, ਉਹ ਦੇਖਣਾ ਕਿੱਦਾਂ ਦਾ ਉਹਦਾ ਘਰ ਦਾ ਕਲਰ ਹੈ, ਉਹ ਦੇਖਣਾ, ਸੇਮ ਚੀਜ਼ਾਂ ਉੱਦਾਂ ਦੇਖੋ, ਠੀਕ ਹੈ। ਇਹਨੂੰ ਤੁਸੀਂ ਲਗਾਤਾਰ 30 ਦਿਨ ਕਰੋ। ਇਹਦੇ ਨਾਲ ਹੁਣ ਇੱਕ ਚੀਜ਼ ਮੈਂ ਇੱਥੇ ਜ਼ਰੂਰ ਕਹੂੰਗੀ, ਇਹ ਨਹੀਂ ਹੈਗਾ ਗਾ ਵੀ ਸਿਰਫ ਲਿਖਣਾ ਹੈ ਤੇ ਆਪਾਂ ਸੋਚਣਾ ਹੈ ਤੇ ਇਹਦੇ ਨਾਲ ਹੋ ਜੂ। ਇਹਦੇ ਨਾਲ ਕੀ ਹੁੰਦਾ ਹੈ, ਜਿਹੜਾ ਸਾਡੇ ਕੰਮ ਕਰਨ ਦਾ ਜਜ਼ਬਾ ਨਾ ਉਹ ਵੱਧਦਾ ਹੈ, ਕਿਉਂਕਿ ਸਾਨੂੰ ਅੰਦਰੋਂ ਉਹ ਚੀਜ਼ ਪੁਸ਼ ਕਰਦੀ ਹੈ, ਸਾਨੂੰ ਧੱਕਦੀ ਹੈ ਵੀ ਹਾਂ ਤੂੰ ਇਹ ਚੀਜ਼, ਫਿਰ ਸਾਡਾ ਦਿਮਾਗ ਸਾਨੂੰ ਉਸ ਚੀਜ਼ ਵੱਲ ਧੱਕਦਾ ਵੀ ਇਹ ਚੀਜ਼ ਤੂੰ ਮੈਨੂੰ ਆਰਡਰ ਦਿੱਤਾ ਤੇ ਇਹ ਚੀਜ਼ ਆਪਾਂ ਬਣਾਉਣੀ ਹੈ, ਇਹ ਚੀਜ਼ ਕਰਨੀ ਹੈ, ਤਾਂ ਇਹਦੇ ਕਰਨ ਲਈ ਹੁਣ ਤੂੰ ਚੱਲ ਉੱਠ, ਮਿਹਨਤ ਕਰ। ਉਹ ਤੁਹਾਨੂੰ ਕਰੇਜ ਦਿੰਦਾ, ਤੁਹਾਨੂੰ ਹਿੰਮਤ ਦਿੰਦਾ, ਤੁਹਾਨੂੰ positivity ਦਿੰਦਾ ਵੀ ਹਾਂ ਇਹ ਚੀਜ਼ ਆਪਾਂ ਹਾਸਲ ਕਰ ਲਾਂਗੇ, ਬਸ ਹੁਣ ਤੂੰ। ਫਿਰ ਉਹ ਤੁਹਾਨੂੰ ਨਵੇਂ ਨਵੇਂ ਆਈਡੀਆਜ਼ ਆਉਣੇ ਸ਼ੁਰੂ ਹੁੰਦੇ ਆਪਣੇ ਕੰਮ ਦੇ ਪ੍ਰਤੀ ਵੀ ਮੈਂ ਆਪਣੇ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ ਕਿਵੇਂ ਕਰ ਸਕਦਾ, ਕਿਵੇਂ ਉਹਨੂੰ ਵਧੀਆ ਇੱਕ ਜਿਵੇਂ ਮੰਨ ਲਓ ਇੱਕ ਖਾਣੇ ਦਾ ਕੰਮ ਅਗਰ ਤੁਹਾਡਾ, ਤਾਂ ਤੁਸੀਂ ਉਹਨੂੰ ਵੱਧ ਤੋਂ ਵੱਧ ਐਡਵਰਟਾਈਜ਼ ਕਰੋਗੇ, ਉਹਨੂੰ ਲੋਕਾਂ ਤੱਕ ਪਹੁੰਚਾਓਗੇ ਵੀ ਹਾਂਜੀ ਆਹ ਮੈਂ ਕੰਮ ਸ਼ੁਰੂ ਕੀਤਾ, ਦੇਖੋ ਇੱਥੇ ਬਹੁਤ ਸੋਹਣਾ ਖਾਣਾ ਮਿਲਦਾ, ਬਹੁਤ ਟੇਸਟੀ ਮਿਲਦਾ। ਉਹਦੇ ਆਈਡੀਆਜ਼ ਤੁਹਾਡੇ ਦਿਮਾਗ 'ਚ ਆਉਣਗੇ ਵੀ ਕਿਵੇਂ ਮੈਂ ਆਪਣੇ ਬਿਜ਼ਨਸ ਨੂੰ ਫੈਲਾ ਸਕਦਾ। ਫਿਰ ਦਿਮਾਗ ਤੁਹਾਡਾ ਜਿਹੜਾ ਉਹ ਕ੍ਰੀਏਟਿਵ ਹੋ ਜਾਂਦਾ ਜ਼ਿਆਦਾ। ਜਦੋਂ ਆਪਾਂ ਇਹ ਚੀਜ਼ ਕਰਦੇ ਹਾਂ ਨਾ, ਸਾਡਾ ਦਿਮਾਗ ਜ਼ਿਆਦਾ ਕ੍ਰੀਏਟਿਵ ਹੋ ਜਾਂਦਾ, ਉਹ ਜ਼ਿਆਦਾ ਫਿਰ ਸਾਨੂੰ ਆਈਡੀਆਜ਼ ਦੇਣਾ ਸ਼ੁਰੂ ਕਰਦਾ। ਪਰ ਕੰਡੀਸ਼ਨ ਇਹੀ ਹੈ ਵੀ 30 ਦਿਨ ਤੁਸੀਂ ਲਗਾਤਾਰ ਪਹਿਲਾਂ ਇਹਨੂੰ ਕਰਦੇ ਰਹੋ, ਉਦੋਂ ਬਾਅਦ ਵੀ ਕਰਦੇ ਰਹੋ, ਅਗਰ ਤੁਹਾਨੂੰ ਰਿਜ਼ਲਟ ਵਧੀਆ ਮਿਲਦੇ ਆ। ਇਹਦੇ ਵਿੱਚ ਕੋਈ ਖਰਚਾ ਨਹੀਂ, ਕੋਈ ਵਹਿਮ ਨਹੀਂ, ਸਿਰਫ ਤੁਸੀਂ ਆਪਣੇ ਮਾਈਂਡ ਨੂੰ ਗਾਈਡ ਕਰਨਾ ਹੈ, ਉਹਨੂੰ ਮਤਲਬ ਕਿ ਇੱਕ ਕਮਾਂਡ ਦੇਣੀ ਹੈ ਵੀ ਤੂੰ ਜ਼ਿੰਦਗੀ ਵਿੱਚ ਇੱਕ ਚੰਗਾ ਕੰਮ ਕਰਨਾ, ਆਹ ਚੀਜ਼ ਬਣਾਉਣੀ ਹੈ। ਫਿਰ ਉਹ ਆਈਡੀਆ ਦੇਣੇ ਤੁਹਾਨੂੰ ਸ਼ੁਰੂ ਹੋਊਗਾ, ਉਹ ਨੈਗੇਟਿਵਿਟੀ ਚੋਂ ਬਾਹਰ ਨਿਕਲੂਗਾ, ਉਹ positivity ਵੱਲ ਵਧੂਗਾ, ਤੁਹਾਨੂੰ positivity ਦੇ ਆਈਡੀਆ ਦਊਗਾ, ਤੁਹਾਨੂੰ ਹਿੰਮਤ ਦਊਗਾ। ਫਿਰ ਤੁਸੀਂ ਆਪਣੇ ਕੰਮ ਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਕੰਮ ਕਰੋਗੇ, ਤੁਹਾਡਾ ਕੰਮ ਵਧੀਆ ਹੋਊਗਾ, ਪੇਮੈਂਟ ਵਧੂਗੀ, ਤੁਹਾਡੀ ਇਨਕਮ ਵਧੂਗੀ ਤੇ ਫਿਰ ਤੁਸੀਂ ਆਪਣੇ ਉਸ ਸੁਪਨੇ ਨੂੰ ਪੂਰਾ ਕਰ ਸਕਦੇ ਹੋ ਜੋ ਤੁਸੀਂ ਦੇਖ ਰਹੇ ਹੋ। ਇਸ ਤਰੀਕੇ ਨਾਲ ਕਰਦਾ law of attraction ਜਿਹੜਾ ਕੰਮ, ਇਸ ਤਰੀਕੇ ਨਾਲ ਕਰਦਾ ਸਾਡਾ ਮਾਈਂਡ ਕੰਮ। ਸੋ ਉਮੀਦ ਕਰਦੇ ਹਾਂ ਅੱਜ ਦੀ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।